ਦੋ ਹਜ਼ਾਰ ਅਠਾਰਾਂ ਕੈਨੇਡਾ ਦੇ ਕਬੱਡੀ ਕੱਪ ਦਾ ਇਹ ਬੈਸਟ ਜਾਫੀ ਰਿਹਾ ਚੋਲੇ ਵਾਲਾ ਅਰਸ਼, ਜਿਹਦਾ ਅੱਜ ਮਾਨ ਸਨਮਾਨ ਆਪਾਂ ਥਾਰ ਰੌਕਸ ਗੱਡੀ ਦੇ ਨਾਲ ਢੰਡਿਆਂ ਦੇ ਇਸ ਵੱਡੇ ਕਬੱਡੀ ਕੱਪ ਦੇ ਲਗਭਗ ਸਤਾਈ ਲੱਖ ਦੀ ਗੱਡੀ ਦੇ ਨਾਲ ਮਾਨ ਸਨਮਾਨ ਜਿਹੜਾ ਹੈ ਇਸ ਸਮੇਂ ਕੀਤਾ ਜਾ ਰਿਹਾ। ਸਾਰੇ ਸਾਥੀ ਖਿਡਾਰੀ ਨਾਲ ਨੇ ਇਹ ਮਾਨ ਸਨਮਾਨ ਦੇਣ ਦੇ ਲਈ ਸਵਰਗਵਾਸੀ ਲਾਲੀ ਢੇਸੀ ਜੀ, ਜਸਵਿੰਦਰ ਸਿੰਘ ਜੀ ਸ਼ੋਕਰ, ਬਲਵੀਰ ਰਾਏ, ਦੇਵ ਮੰਗਟ, ਜੁਝਾਰ ਸ਼ੋਕਰ, ਰਣਜੀਤ ਢੰਡਾ, ਗੋਖਾ ਅਟਵਾਲ, ਬੱਬੀ U S A, Onkar Mann, Gurnek Bal, Sandeep Janty U S A, Gopi shocker, Gopi shocker ਜੀ ਆਸਟ੍ਰੇਲੀਆ, ਗੋਪਾ ਬੈਸ ਮਾਨਕ ਢੇਰੀ New Zealand, Harsimran Sangram Singh U S A, Vikram U S A, Kuljit Kuldeep Waraich Saidowalia U S A ਤੇ ਅਮਰਜੀਤ ਸਿੰਘ ਕਾਲੋਂ Dubai, Jagdeep Kalon Dubai, Jyoti Rai Australia, Sonu Uppal U S A, Manveer New Zealand, Lucky Sabra U S A. ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਲੈ ਅਰਸ਼।
ਅਨੂ ਦੇ ਨਾਲ ਤੇ ਚੋਲਾ ਸਾਹਿਬ ਦੀ ਟੀਮ ਦੇ ਸਪਾਂਸਰ ਵੀ ਵੱਡੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਧੰਨਵਾਦ ਕਰਦੇ ਹਾਂ ਸਾਡੇ ਔਰ ਸਤਿਕਾਰ ਦੇ ਯੋਗ ਜਸਵਿੰਦਰ ਸ਼ੋਕਰ ਜੀ ਦਾ ਵੱਡੇ ਪੱਧਰ ਤੇ ਵੱਡਾ ਧੰਨਵਾਦ, ਗੋਕਾ ਅਟਵਾਲ ਜੀ ਦਾ ਤੇ ਨਾਲ ਜੌਂਟੀ ਯੂ ਐਸ ਏ ਤੇ ਨਾਲ ਗੋਪੀ ਸ਼ੋਕਰ ਤੇ ਗੋਪਾ ਬੈਂਸ। ਜਿੱਥੋਂ ਜਿੱਥੋਂ ਦੀ ਗੱਡੀ ਲੰਘਦੀ ਆ ਯਾਦਾ ਸੁਰਗਪੁਰੀਆ ਨਾਲ ਹੈ ਯਾਰ। ਯਾਰ।